ਆਹ ਦੇਖੋ ਬਾਈ ਜੀ, ਆਹ ਸਾਡੇ ਪਿੰਡ ਤਲਵੰਡੀ ਦੇ ਮੁੰਡੇ। ਮੈਂ ਯਾਦਵਿੰਦਰ ਜਾਦੀ, ਸਾਬਕਾ ਸਰਪੰਚ ਪਿੰਡ ਤਲਵੰਡੀ। ਸਾਡੇ ਪਿੰਡ ਦੇ ਦੋ ਨੌਜਵਾਨਾਂ ਦਾ ਐਕਸੀਡੈਂਟ ਹੋਇਆ ਤੇ ਉਹਨਾਂ ਦੇ ਵਿੱਚੋਂ ਜਿਹੜਾ ਸੁਰਿੰਦਰ ਸਿੰਘ ਸੀ, ਸਨੋ ਬਲਵੀਰ ਸਿੰਘ, ਗਰੀਬ ਪਰਿਵਾਰ ਦਾ ਮੁੰਡਾ ਸੀ, ਛੋਟੇ ਛੋਟੇ ਤਿੰਨ ਬੱਚੇ ਆ ਉਹਦੇ, ਉਹਦੀ ਮੌਕੇ ਦੀ ਮੌਤ ਹੋ ਗਈ। ਇੱਕ ਹਰਮਨ ਸਿੰਘ ਪੁੱਤਰ ਗੱਗੀ ਸਿੰਘ, ਉਹ ਵੀ ਗਰੀਬ ਘਰ ਦਾ ਮੁੰਡਾ, ਉਹ ਜ਼ਿਆਦਾ ਸੀਰੀਅਸ ਹੈ, ਉਹਨੂੰ ਬਰਨਾਲੇ ਡਾਕਟਰ ਸਾਹਿਬ ਨੇ ਰੈਫਰ ਕਰ ਦਿੱਤਾ। ਤੇ ਅਸੀਂ ਐਂ ਮੰਗ ਕਰਦੇ ਹਾਂ ਪ- ਪਿੰਡ ਵੱਲੋਂ ਵੀ, ਅਸੀਂ ਪੰਚਾਇਤ ਵੱਲੋਂ ਵੀ, ਵੀ ਜਿਹੜੇ ਛੋਟੇ ਛੋਟੇ ਗਰੀਬ ਬੱਚੇ ਆ, ਇਹਨਾਂ ਦੀ ਕੋਈ ਮਦਦ ਕੀਤੀ ਜਾਵੇ, ਸਹਾਇਤਾ ਕੀਤੀ ਜਾਵੇ, ਤਾਂ ਕਿ ਇਹਨਾਂ ਦੀ ਜਿਹੜੀ ਆਉਣ ਵਾਲਾ ਪਾਲਣ ਪੋਸ਼ਣ ਹੋ ਸਕੇ।
ਸਾਹਿਬ, ਜਿਹੜਾ ਅੱਜ ਐਕਸੀਡੈਂਟ ਹੋਇਆ, ਇਹ ਕਿਹੜੇ ਪਿੰਡ ਦੇ ਵਿੱਚ, ਕਿਵੇਂ ਹੋਇਆ?
ਇਹ ਸਾਡੇ ਕੋਲੇ ਅੱਜ ਦੋ ਐਕਸੀਡੈਂਟ ਦੇ ਵਿਕਟਿਮ ਆਏ ਸੀਗੇ, ਜਿਹੜੇ ਕਿ ਇੱਕ ਸੌ ਅੱਠ ਐਂਬੂਲੈਂਸ ਦੁਆਰਾ ਲਿਆਂਦੇ ਗਏ ਸੀਗੇ। ਇਹ ਤਲਵੰਡੀ ਪਿੰਡ ਦੇ ਦੱਸੇ ਜਾਂਦੇ ਨੇ। ਇਹਨਾਂ ਵਿੱਚ ਇੱਕ ਅ, ਹਰਮਨ ਸਿੰਘ ਪੁੱਤਰ ਗੱਗੀ ਸਿੰਘ, ਪਿੰਡ ਤਲਵੰਡੀ, ਇਹ ਤਲਵੰਡੀ ਬਿੱਲਾ ਰੋਡ ਤੇ ਐਕਸੀਡੈਂਟ ਹੋਇਆ ਦੱਸਿਆ ਜਾਂਦਾ। ਇਹਦੀ ਉਮਰ ਲਗਭਗ ਵੀਹ ਸਾਲ ਹੈ। ਇਹਦੇ ਸਿਰ ਵਿੱਚ ਸੱਟ ਸੀ, ਜਿਸ ਨੂੰ ਸਿਵਲ ਹਸਪੀਟਲ ਬਰਨਾਲਾ ਤੇ ਰੈਫਰ ਕਰ ਦਿੱਤਾ ਗਿਆ।
ਜਿਹੜਾ ਦੂਸਰਾ ਆਦਮੀ ਹੈ ਇਹ
ਦੂਸਰਾ ਉਹ, ਹਾਂਜੀ, ਉਹਦਾ ਨਾਮ ਸੁਰਿੰਦਰ ਸਿੰਘ ਸਾਨੂੰ ਬਲਵੀਰ ਸਿੰਘ ਹੈ। ਉਹਦੀ ਉਮਰ ਲਗਭਗ ਉਨਤਾਲੀ ਸਾਲ ਹੈ। ਉਹਦਾ ਪਿੰਡ ਵੀ ਤਲਵੰਡੀ ਹੈ। ਉਹ ਇੱਕ ਸੌ ਅੱਠ ਐਂਬੂਲੈਂਸ ਤੇ ਦੋਨਾਂ ਨੂੰ ਇਕੱਠੇ ਹੀ ਲਿਆਂਦਾ ਗਿਆ ਸੀ, ਪਰ ਇਹ ਅਹ, ਆਪਣੇ ਜ਼ਖਮਾਂ ਦੀ ਤਾਬ ਨਾਲ ਚਮ- ਅਹ, ਝੱਲਦਾ ਹੋਇਆ ਇਹ ਸਾਡੇ ਕੋਲ ਹਸਪਤਾਲ ਵਿੱਚ ਬਰੌਡ ਡੈਡ ਹੀ ਆਇਆ ਸੀ।
ਕਾਹਦੇ ਨਾਲ ਹੋਇਆ ਜੀ ਇੱਥੇ ਦੱਸਿਓ?
ਇਹ ਕਿਤੇ ਜਾ ਰਹੇ ਸੀ ਰਿਸ਼ਤੇਦਾਰੀ 'ਚ ਕੋਈ, ਉੱਥੇ ਨਿੰਮ ਚ ਵੱਜਿਆ ਦੱਸਦੇ ਆ, ਬਾਕੀ ਤਾਂ ਪੁਲਿਸ ਇਨਕੁਆਇਰੀ ਤੇ ਹੀ ਪਤਾ ਲੱਗੂਗਾ ਕਾਰਨ।